ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ dairy farm maur ਦੇ YouTube channel ਤੇ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ ਤੋਂ। ਅੱਜ ਦੀ ਵੀਡੀਓ 'ਚ ਦਿਖਾਉਣ ਜਾ ਰਹੇ ਹਾਂ ਝੋਟੀ, ਜਿਸ ਨੂੰ ਸੂਈ ਨੂੰ ਤਿੰਨ ਕੁ ਘੰਟੇ ਹੋਏ ਆ ਅਤੇ ਇਹਦੇ ਮਗਰ ਬੱਚਾ ਜਿਹੜਾ ਕੱਟਾ ਗਾ। ਪਹਿਲੇ ਸੂਏ ਝੋਟੀ ਆ, ਥਣ ਲੇਵੇ ਦੀ ਪੂਰੀ ਸਾਫ਼ ਆ ਅਤੇ ਸਿੰਗਾਂ ਤੋਂ ਝੋਟੀ ਪੂਰੀ ਕੁੰਡੀ ਆ। ਲੋ ਤੁਹਾਨੂੰ ਲੇਵੇ ਦੇ ਦਰਸ਼ਨ ਵੀ ਕਰਾ ਦਿੰਦੇ ਆ। ਬਹੁਤ ਹੀ ਸੋਹਣਾ ਲੇਵਾ ਬਣਾਇਆ, ਚਾਰੋਂ ਥਣ ਸਹੀ ਆ, ਕੋਈ ਲਾਂਭੇ ਵਾਲੀ ਗੱਲ ਨਹੀਂ ਇਹ 'ਚ। ਝੋਟੀ ਦਾ ਕੱਦ ਕਾਠ ਵੀ ਪੂਰਾ ਗਾ, ਵੱਡੀਆਂ ਮੱਝਾਂ 'ਚ ਹੀ ਆ ਜਾਂਦੀ ਆ ਇਹ। ਅਤੇ ਜਿਹੜਾ ਮੱਝ ਦਾ ਮੁੱਲ ਕੀਤਾ ਉਹ ਬਾਈ ਨੇ ਕੀਤਾ ਇੱਕ ਲੱਖ ਸੱਤਰ ਹਜ਼ਾਰ। ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਵੀਡੀਓ ਦੇ ਲਾਸਟ ਵਿੱਚ ਦਿੱਤਾ ਗਿਆ। ਅਤੇ ਬਾਕੀ ਤੁਸੀਂ ਝੋਟੀ ਨੂੰ ਵੀਡੀਓ ਵਿੱਚ ਦੇਖ ਲਵੋ, ਜੇ ਤੁਹਾਨੂੰ ਝੋਟੀ ਫਿੱਟ ਆਉਂਦੀ ਹੈ ਤਾਂ ਬਾਈ ਨਾਲ ਸੰਪਰਕ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਸੱਠ ਅਠੱਤੀ ਚਾਰ ਸੌ ਸੱਤਰ। ਇੱਕ ਵਾਰ ਦੁਬਾਰਾ ਦੱਸ ਦਿੰਦੇ ਹਾਂ, ਅਠਾਨਵੇਂ ਸੱਤ ਸੌ ਸੱਠ ਅਠੱਤੀ ਚਾਰ ਸੌ ਸੱਤਰ। ਧੰਨਵਾਦ ਜੀ।